ਜੇ ਸ਼ੂਦਰ ਦਵਜਾਤੀਆਂ ਨੂੰ ਨਾਉ ਲੈ ਕੇ ਸਖਤੀ ਨਾਲ ਬੁਲਾਵੇ ਤਾਂ ਉਸ ਦੇ ਮੂੰਹ ਵਿੱਚ 10 ਉਂਗਲ ਲੰਮਾ ਲੋਹੇ ਦਾ ਕਿੱਲਾ ਅੱਗ ਵਰਗਾ ਲਾਲ ਕਰਕੇ ਠੋਕ ਦਿੱਤਾ ਜਾਵੇ। ਔਰ ਇਹ ਹੁੰਦਾ ਰਿਹਾ। ਅੱਗੇ ਲਿਖਿਆ, ਜੋ ਸ਼ੂਦਰ ਅਭਿਮਾਨ ਕਰਕੇ ਬ੍ਰਾਹਮਣ ਨੂੰ ਧਰਮ ਦਾ ਉਪਦੇਸ਼ ਕਰੇ ਤਾਂ ਰਾਜਾ ਉਸ ਦੇ ਮੂੰਹ ਔਰ ਕੰਨ ਵਿੱਚ ਤੱਤਾ ਤੇਲ ਪਾ ਦੇਵੇ। ਇਹ ਮਨੂ ਸਿਮਰਤੀ ਲਿਖ ਰਹੀ ਆ, ਪੰਨਾ ਨੰਬਰ ਨਾਲ ਦਿੱਤੇ ਹੋਏ ਆ, ਨਾਲ ਦਿਖਾ ਰਹੇ ਆ ਭਾਜੀ ਹੁਣੀ। ਸ਼ੂਦਰ ਆਪਣੇ ਜਿਸ ਜਿਸ ਅੰਗ ਨਾਲ ਦ્વੈ ਜਾਤੀਆਂ ਨੂੰ ਤਾੜਨਾ ਕਰੇ ਉਸ ਦਾ ਉਹੀ ਉਹੀ ਅੰਗ ਕਟਵਾ ਦੇਣਾ ਚਾਹੀਦਾ ਹੈ। ਸਮਰਥ ਹੋ ਕੇ ਵੀ ਸ਼ੂਦਰ ਧਨ ਜਮਾ ਨਾ ਕਰੇ, ਕਿਉਂਕਿ ਸ਼ੂਦਰ ਧਨੀ ਹੋ ਕੇ ਬ੍ਰਾਹਮਣਾਂ ਨੂੰ ਦੁੱਖ ਦੇਣ ਲੱਗ ਜਾਂਦਾ ਹੈ। ਸ਼ੂਦਰ ਦਾ ਅੰਨ ਲਹੂ ਦੇ ਬਰਾਬਰ ਹੈ ਔਰ ਜੇ ਸ਼ੂਦਰ ਦਾ ਅੰਨ ਪੇਟ ਵਿੱਚ ਹੁੰਦਿਆਂ ਭੋਗ ਕਰੇ ਤਾਂ ਜੋ ਔਲਾਦ ਪੈਦਾ ਹੋਊ ਉਹ ਸ਼ੂਦਰ ਹੀ ਸਮਝੀ ਜਾਊ।
ਲਓ ਜੀ।
ਅੱਗੇ ਲਿਖਿਆ, ਜੋ ਸ਼ੂਦਰ ਜਪ ਹੋਮ ਕਰੇ ਰਾਜਾ ਉਸ ਨੂੰ ਮਰਵਾ ਦੇਵੇ। ਇੱਕ ਮੈਂ ਛੋਟੀ ਸਾਖੀ ਸੁਣਾਉਣੀ ਆ ਤੇ ਉਦੋਂ ਬਾਅਦ ਫਿਰ ਤੁਸੀਂ ਕਹਿੰਦੇ ਵੀ ਜੋ ਸ਼ੂਦਰ ਜਪ ਹੋਮ ਕਰੇ ਰਾਜਾ ਉਸ ਨੂੰ ਮਰਵਾ ਦੇਵੇ। ਤੇ ਭਾਈ ਕਾਹਨ ਸਿੰਘ ਨਾਭਾ ਲਿਖਦਾ ਹੈ ਕਿ ਇਸ ਲਾਈਨ ਦਾ ਜੋ ਪ੍ਰਭਾਵ ਸੀ ਉਹ ਜਿਹਨੂੰ ਭਗਵਾਨ ਰਾਮਚੰਦਰ ਕਹਿੰਦੇ ਇਹਦੇ ਉੱਤੇ ਵੀ ਪੈ ਗਿਆ। ਜਦੋਂ ਉਹਦੇ ਤੇ ਇਹ ਪ੍ਰਭਾਵ ਪੈ ਗਿਆ ਤੇ ਇਹ 'ਚ ਲਿਖਿਆ ਆ 53 ਨੰਬਰ ਪੰਨੇ ਤੇ, ਇੱਕ ਬ੍ਰਾਹਮਣ ਦਾ ਮੁੰਡਾ ਇਸ ਵਾਸਤੇ ਮਰ ਗਿਆ ਕਿ ਸ਼ੂਦਰ ਬਣ ਵਿੱਚ ਤਪ ਕਰ ਰਿਹਾ ਸੀ। ਰਾਮਚੰਦਰ ਜੀ ਨੇ ਬਣ ਵਿੱਚ ਪਹੁੰਚ ਕੇ ਉਸ ਤਪੀਏ ਸ਼ੂਦਰ ਨੂੰ ਪੁੱਛਿਆ, ਤੂੰ ਕੌਣ ਹੈ? ਉਹਨਾਂ ਆਖਿਆ, ਮੈਂ ਸ਼ੰਬੂਕ ਨਾਂ ਦਾ ਸ਼ੂਦਰ ਹਾਂ ਔਰ ਸੁਰਗ ਦੀ ਇੱਛਾ ਕਰਕੇ ਤਪ ਕਰ ਰਿਹਾ ਹਾਂ। ਇਤਨੀ ਸੁਣਦੇ ਰਾਮਚੰਦਰ ਜੀ ਨੇ ਮਿਆਨੋਂ ਤਲਵਾਰ ਧੂ ਕੇ ਸ਼ੰਬੂਕ ਦਾ ਸਿਰ ਵੱਢ ਸੁੱਟਿਆ। ਪਰ ਇਸ ਪਰ ਆਕਾਸ਼ ਵਿੱਚ ਸਾਰੇ ਦੇਵਤੇ ਜਮ੍ਹਾਂ ਹੋਏ ਔਰ ਰਾਮਚੰਦਰ ਜੀ ਪਰ ਫੁੱਲਾਂ ਦੀ ਵਰਖਾ ਕਰਨ ਲੱਗੇ। ਉਹੀ ਭਾਜੀ, ਫੂਲਨ ਕੀ ਕਰ ਧੁਨ ਘੰਟਨ ਕੀ ਕਰ ਫੂਲਨ ਕੀ ਬਰਖਾ ਬਰਖਾਵੈ। ਆਖਦੇ ਨਾ ਦਸਮ ਗ੍ਰੰਥੀ ਜਿਹੜੇ ਆ, ਤੁਸੀਂ ਅੰਦਾਜ਼ਾ ਲਾਓ ਭਾਜੀ ਵੀ ਜੇ ਰਾਮਚੰਦਰ ਦੇ ਰਾਜ ਵਿੱਚ ਇੱਕ ਸ਼ੂਦਰ ਸ਼ੰਬੂਕ ਨਾਂ ਦਾ ਕੋਈ ਗੁਰਮਤ ਦਾ ਗਿਆਨ ਵੰਡ ਰਿਹਾ ਸੀ ਤੇ ਉਹਦੇ ਕਰਕੇ ਬ੍ਰਾਹਮਣਾਂ ਦਾ ਪੁੱਤਰ ਮਰ ਗਿਆ। ਹੁਣ ਮੇਰਾ ਸਵਾਲ ਹੈ ਇਹਨਾਂ ਪੰਡਤਾਂ ਨੂੰ ਕਿ ਜਦੋਂ ਕਬੀਰ ਸਾਹਿਬ, ਰਵਿਦਾਸ ਜੀ, ਨਾਮਦੇਵ ਜੀ ਨਾਮ ਜਪ ਰਹੇ ਸੀ, ਕਿ ਉਸ ਇਲਾਕੇ ਦੇ ਸਾਰੇ ਬ੍ਰਾਹਮਣਾਂ ਦੇ ਮੁੰਡੇ ਮਰ ਗਏ ਸੀ?
ਭਾਜੀ ਮੈਂ ਇੱਥੇ ਇੱਕ ਗੱਲ
ਹੈ ਚਾਹੀਦਾ ਸੀ, ਸਾਰੀ ਕੰਛੀ ਖਾਲੀ ਹੋ ਜਾਣੀ ਸੀ।
ਇੱਥੇ ਇੱਕ ਗੱਲ ਐਡ ਕਰ ਦਵਾਂ।
ਕਰੋ ਜੀ।
ਇਹ ਜਿਹੜੀ ਸਾਖੀ ਸੁਣਾਈ ਆ, ਭਾਜੀ ਨੇ ਸ਼ੰਬੂਕ ਵਾਲੀ, ਇਹ ਬਾਲਮੀਕ ਰਮਾਇਣ 'ਚ ਲਿਖੀ ਹੋਈ ਆ। ਬਾਲਮੀਕ ਰਮਾਇਣ
ਉੱਤਰਾਖੰਡ ਕਾਂਡ ਨੰਬਰ 76 ਭਾਜੀ।
ਹਾਂਜੀ, ਇਹ 7ਵੀਂ 8ਵੀਂ 9ਵੀਂ ਸ਼ਤਾਬਦੀ ਦੇ ਕਰੀਬ ਇਹ ਬਾਲਮੀਕ ਰਮਾਇਣ ਲਿਖੀ ਗਈ ਆ। ਕਹੀ ਜਾਂਦੇ ਬਹੁਤ ਪਹਿਲਾਂ ਲਿਖੀ ਆ, ਪਰ ਇਹੋ ਜਿਹਾ ਕੁਝ ਨਹੀਂ, ਜਿੰਨੇ ਕੁ ਸਬੂਤ ਮਿਲਦੇ ਆ ਉਦੋਂ ਪਹਿਲਾਂ ਤਾਂ ਕਾਗਜ਼ ਹੀ ਹੈ ਨਹੀਂ ਸੀ। ਖੈਰ, ਇਹ ਬਾਲਮੀਕ ਰਮਾਇਣ ਲਿਖੀ ਗਈ ਆ। ਹੁਣ ਤੁਲਸੀਦਾਸ ਆਪਣੀ ਰਮਾਇਣ ਜਦੋਂ 16ਵੀਂ ਸਦੀ 'ਚ ਲਿਖ ਰਿਹਾ ਆ, ਜਿਹੜੀ ਅੱਜ ਕੱਲ੍ਹ ਮੰਦਰਾਂ 'ਚ ਹੁੰਦੀ ਆ, ਤੇ ਉਹਨੇ ਰਫੂ ਲਾ ਕੇ ਇਹ ਸਾਖੀ ਵਿੱਚੋਂ ਕੱਢ ਦਿੱਤੀ। ਇਹ ਮੈਂ ਕਿਉਂ ਤੁਹਾਨੂੰ ਸੁਣਾ ਰਿਹਾ ਇਹ ਗੱਲ? ਬਾਲੇ ਵਾਲੀ ਜਨਮ ਸਾਖੀ ਜਿਹੜੀ ਓਰੀਜਨਲ ਮਿਲਦੀ ਆ ਨਾ, ਉਹਦੇ ਵਿੱਚ ਬੜੀਆਂ ਅਸ਼ਲੀਲ ਕਹਾਣੀਆਂ ਗੁਰੂ ਨਾਨਕ ਪਾਤਸ਼ਾਹ ਵਾਸਤੇ ਲਿਖੀਆਂ ਹੋਈਆਂ, ਜਿਹਦੇ 'ਚ ਰੰਗੜੀ ਵਾਲੀ ਸਾਖੀ ਤੇ ਹੋਰ ਅਸੀਂ ਉੱਤੇ ਪ੍ਰੋਗਰਾਮ ਕਰ ਚੁੱਕੇ ਆ।
ਬਿਲਕੁਲ।
ਜਦੋਂ ਸੰਤੋਖ ਸਿੰਘ ਨੇ ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ ਔਰ ਨਾਨਕ ਪ੍ਰਕਾਸ਼ ਪਹਿਲੀਆਂ ਦੋ ਪੋਥੀਆਂ ਲਿਖੀਆਂ, ਤਾਂ ਬਾਲੇ ਵਾਲੀ ਜਨਮ ਸਾਖੀ ਨੂੰ ਹੂਬਹੂ ਕਾਪੀ ਕੀਤਾ ਹੋਇਆ, ਪਰ ਉਹਨੇ ਰਫੂ ਲਾਤਾ ਜਿਵੇਂ ਤੁਲਸੀਦਾਸ ਨੇ ਰਫੂ ਲਾਇਆ ਸੀ, ਉਹ ਸਾਖੀਆਂ ਵਿੱਚੋਂ ਕੱਢ ਦਿੱਤੀਆਂ। ਔਰ ਹੁਣ ਬਾਅਦ ਚ ਜਿਨ੍ਹਾਂ ਨੇ ਉਹ ਬਾਲੇ ਵਾਲੀ ਜਨਮ ਸਾਖੀ ਵੀ ਛਪਾਈ ਆ, ਉਹਦੇ ਚ ਉਹ ਸਾਖੀਆਂ ਦੋ ਜਿਹੜੀਆਂ ਉਹ ਕੱਢ ਦਿੰਦੇ ਆ। ਇਸੇ ਗੱਲ ਕਰਕੇ ਬੀਬੀ ਗੁਰਬਚਨ ਕੌਰ ਉਹਨਾਂ ਨੂੰ ਉਹਨਾਂ ਦੀ ਕਿਤਾਬ ਤੇ ਪਾਬੰਦੀ ਲਾਤੀ ਵੀ ਉਹਨਾਂ ਨੇ ਉਹ ਸਾਖੀ ਕਿਉਂ ਵਿੱਚ ਪਾਤੀ। ਪਰ ਭਾਈ ਉਹ PhD ਕਰ ਰਹੀ ਸੀ, ਉਹ ਜਦੋਂ ਉਹਨਾਂ ਨੇ ਓਰੀਜਨਲ ਦੇ ਵਿੱਚ ਦੇਖੀ ਤਾਂ ਉਹਨਾਂ ਨੇ ਲਿਖਤਾ ਵੀ ਆਹ ਗਲਤ ਆ, ਇਹ ਮੇਰਾ ਗੁਰੂ ਨਹੀਂ ਕਰ ਸਕਦਾ ਇਹ ਕੰਮ, ਉਹਨੇ ਤਾਂ ਤਾਂ ਲਿਖੀ ਸੀ, ਤੁਸੀਂ ਕਿਤਾਬ ਤੇ ਪਾਬੰਦੀ ਲਾਤੀ। ਸੋ ਇਹ ਜੋ ਲੋਕ ਆ, ਇੰਨੇ ਇੰਨੇ ਬੇਈਮਾਨ ਲੋਕ ਨੇ, ਇਦਾਂ ਹੀ ਇਹ ਲੋਕ ਬੇਈਮਾਨ ਨੇ ਵੀ ਬਾਲਮੀਕ ਨੇ ਜੇ ਲਿਖਤਾ ਤਾਂ ਚਲੋ ਆਪਾਂ ਬਾਲਮੀਕ ਵਾਲੀ ਰੱਖਦੇ ਹੀ ਨਹੀਂ, ਆਪਾਂ ਮੰਨ ਲੈਂਦੇ ਆ ਵੀ ਭਾਈ ਤੁਲਸੀਦਾਸ ਵਾਲੀ ਸਹੀ ਆ। ਤਾਂ ਫਿਰ ਵੀ ਮੰਨ ਲਓ ਵੀ ਤੁਹਾਡਾ ਧਰਮ ਹੀ 16ਵੀਂ ਸਦੀ ਤੋਂ ਸ਼ੁਰੂ ਹੋਇਆ, ਤੁਲਸੀਦਾਸ ਦੇ ਸਮੇਂ ਉੱਤੇ, ਅਕਬਰ ਦੇ ਸਮੇਂ ਤੋਂ ਸ਼ੁਰੂ ਹੋਇਆ, ਪਹਿਲਾਂ ਹੈ ਹੀ ਨਹੀਂ ਸੀਗਾ, ਹੈਗਾ ਇਦਾਂ ਹੀ ਆ। ਇਹ ਸਿੱਖ ਧਰਮ ਤੋਂ ਕੋਈ ਜ਼ਿਆਦਾ ਪੁਰਾਣਾ ਨਹੀਂ ਹੈ ਜਿਹੜਾ ਹਿੰਦੂਇਜ਼ਮ ਆ, ਇਹ ਉਦੋਂ 2-4 ਸਦੀਆਂ ਪਹਿਲਾਂ ਹੀ ਸ਼ੁਰੂ ਹੋਇਆ ਆ ਕੰਮ, ਪਰ ਉਦੋਂ ਪੀਕ ਤੇ ਸੀ ਕਰਕੇ ਸਿੱਖੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਸ਼ਬਦ ਇਹੋ ਜਿਹੇ ਮਿਲਣੇ ਜਿਹੜੇ ਉਹ ਬ੍ਰਾਹਮਣਵਾਦ ਦੀਆਂ ਧੱਜੀਆਂ ਉਡਾ ਰਹੇ ਸੀ, ਕਿਉਂਕਿ ਉਦੋਂ ਤਾਜ਼ਾ ਤਾਜ਼ਾ ਇਹ ਉੱਭਰ ਰਿਹਾ ਸੀਗਾ।